ਮੇਰਾ ਨਾਮ ਸੰਤੋਖਵੀਰ ਸਿੰਘ ਆ, ਪਿੰਡ ਕੰਗ ਆ। ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ, ਉਹ ਮੇਰੇ ਭਾਬੀ ਜੀ ਸੀ। ਉਹ ਘਰੇ ਪਾਠ ਕਰਦੇ ਪਏ ਸੀ, ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਏ ਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ।
ਕਿੰਨੇ ਬੱਚੇ?
ਦੋ ਬੱਚੇ ਆ, ਇੱਕ 6-7 ਸਾਲ ਦਾ ਵਾ ਤੇ ਇੱਕ ਸਾਲ ਕੁ ਦੀ ਗੁੜੀਆ, ਸਾਲ ਦੇ ਅੰਦਰ ਹੀ ਆ ਗੁੜੀਆ।
ਕੀ ਨਾਮ ਉਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਆ?
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦਾ ਨਾਮ ਗੁਰਪ੍ਰੀਤ ਕੌਰ।
ਤੇ ਹਸਬੰਡ ਕੀ ਕਰਦੇ ਉਹਨਾਂ ਦੇ?
ਹਸਬੈਂਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ।
ਕੀ ਨਾਂ ਉਹਨਾਂ ਦਾ? ਕੀ ਨਾਮ ਉਹਨਾਂ ਦਾ?
ਹਾਂਜੀ।
ਜਿਨ੍ਹਾਂ ਦੇ ਹਸਬੰਡ ਦਾ ਕੀ ਨਾਮ ਉਹਨਾਂ ਦਾ?
ਉਹਨਾਂ ਦੇ ਹਸਬੈਂਡ ਦਾ ਨਾਮ ਗੁਰਦਿਆਲ ਸਿੰਘ ਜੀ।
ਅੱਛਾ, ਕਾਰਨ ਕੀ ਲੱਗਦਾ, ਕੁਝ ਪਤਾ ਲੱਗਾ ਇਹ ਤਾਂ?
ਨਹੀਂ, ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ।
ਅੱਛਾ, ਕਿੰਨੇ ਕੁ, ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ 'ਚ ਇਕੱਲੇ ਸੀ ਜਾਂ ਕੀ ਗੱਲ?
ਘਰ 'ਚ ਇਕੱਲੇ ਸੀਗੇ।
ਅੱਛਾ।
ਕਿਵੇਂ ਆਏ ਬੰਦੇ, ਕਾਹਤੇ ਆਏ?
ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕਾਹਤੇ ਆਏ ਜੀ।
ਅੱਛਾ।
ਹਾਂਜੀ।
ਤੁਸੀਂ ਕਈ ਵੇਖਿਆ ਕਦੋਂ, ਕਿਵੇਂ ਪਤਾ
ਕਿੰਨੀ ਉਮਰ ਹੈ
ਉਹਨਾਂ ਦੀ ਉਹਨਾਂ ਦੀ 35 ਸਾਲ ਉਮਰ ਜੀ।
ਉਹਨਾਂ ਦੀ? ਹੁਣ ਨਾ ਇੱਕ ਵਾਰੀ ਨਾ ਤੂੰ।
ਗੁਰੂ ਨਾਨਕ ਹਸਪਤਾਲ ਆਏ ਆ।
ਹਾਂਜੀ।
ਤੇ ਕੰਗਾਂ ਤੋਂ ਜਨਾਨੀ ਸੀ ਕੋਈ, ਉਹਦੇ ਕੋਈ ਦਾਤਰ ਮਾਰ ਗਿਆ, ਅਨਨੋਨ ਬੰਦਾ ਆ।
ਅੱਛਾ।
ਤੇ ਉਹ ਤੋਂ ਅਗਲੀ ਕਾਰਵਾਈ ਕਰਦੇ ਆ।
ਕਿਹੜੇ ਇਲਾਕੇ ਦਾ ਇਹ ਕੰਮ?
ਕੰਗ ਕੰਗ ਪਿੰਡ ਦਾ।
ਕੀ ਲੱਗਦਾ ਕੋਈ ਮਾਮਲਾ ਕਿਹੋ ਜਿਹਾ ਵਾ?
ਮਾਮਲਾ ਤਾਂ ਵੇਖਣ ਸੁਣਨ ਤੇ ਆਇਆ, ਪੈਸਾ ਪੂਸਾ ਲੈਂਦੇ ਨੇ।
ਅੱਛਾ।
ਹੂੰ।
ਕੀ ਕਾਰਵਾਈ ਕਰ ਰਹੇ ਹੋ?
ਬਸ ਪਰਚਾ ਦੇ ਕੇ।
ਜਾਂਚ ਚੱਲ ਰਹੀ ਹੈ?
ਜਾਂਚ ਚੱਲ ਰਹੀ ਪੂਰੀ, CCTV ਕੈਮਰੇ ਚੈੱਕ ਕਰਨ ਡਏ ਆ।
ਬੰਦੇ ਪਛਾਣੇ ਗਏ? ਉਹਨਾਂ ਦਾ ਆਰੋਪ ਲਾਇਆ ਕਿਸੇ ਤੇ?
ਇਹ ਮੈਂ ਉੱਥੋਂ ਮੌਕੇ ਤੋਂ ਆਉਂਦੇ ਉੱਥੋਂ ਹੀ।